ਅੱਜ ਮੈਂ ਸ਼ਿਵੀ ਬੱਤਾ, ਰਾਸ਼ਟਰੀ ਅਧਿਅਕਸ਼ ਹਿੰਦੂ ਸ਼ਿਵ ਸੈਨਾ, ਰਾਸ਼ਟਰੀ ਅਧਿਅਕਸ਼ ਪਵਨ ਪੁੱਤਰ ਦਲ, ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਹ ਦਿਖਾਉਣਾ ਚਾਹੁੰਦਾ ਕਿ ਇਸ ਟਾਈਮ ਮੈਂ ਮੇਨ ਰੋਡ ਤੇ ਖੜਾ, ਜਿੱਥੇ ਲਵਲੀ ਇੰਸਟੀਚਿਊਟ ਹੈ ਜਲੰਧਰ ਦੇ ਕੋਲ, ਔਰ ਅਸੀਂ ਕੀ ਦੇਖ ਰਹੇ ਹਾਂ ਕਿ ਸਾਡੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਇੱਕ ਜੋ ਕਿ ਖੁੰਖਾਰ ਆਤੰਕਵਾਦੀ, ਜਿਹੜਾ ਕਿ ਜਰਨੈਲ ਸਿੰਘ ਭਿੰਡਰਾਂਵਾਲਾ, ਜਿਹਨੇ ਕਿ ਪੰਜਾਬ ਦੇ ਵਿੱਚ ਬਹੁਤ ਅੱਤਵਾਦ ਫੈਲਾਇਆ ਅੱਸੀ ਦਸ਼ਕ ਦੇ ਵਿੱਚ, ਸ਼ਰੇਆਮ ਉਸ ਬੰਦੇ ਦੇ ਫਲੈਕਸ ਬੋਰਡ ਲੱਗੇ ਆ, ਜਿਹੜਾ ਕਿ ਮੈਂ ਦਿਖਾਉਣਾ ਚਾਹੁੰਦਾ। ਉਧਰ ਨੂੰ ਕਰਿਓ ਜੀ ਕੈਮਰਾ। ਸਾਹਮਣੇ ਪੁਲਿਸ ਸਟੇਸ਼ਨ ਸਾਹਮਣੇ ਆ ਚਹੇੜੂ ਵਾਲੀ ਚੌਂਕੀ, ਉਸ ਤੋਂ ਕੁਛ ਹੀ ਕਦਮਾਂ ਦੇ ਦੂਰ ਉਸ ਤੋਂ ਕੁਛ ਹੀ ਕਦਮਾਂ ਦੇ ਦੂਰ ਭਿੰਡਰਾਂ ਵਾਲੇ ਦੇ ਪੋਸਟਰ ਲੱਗੇ ਆ। ਆ ਜਾ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਚਾਹੁੰਦਾ। ਤੁਸੀਂ ਸਾਰੇ ਜਾਣੇ ਦੇਖ ਸਕਦੇ ਆ, ਛੇ ਜੂਨ ਨੂੰ ਸਭ ਨੂੰ ਇੱਕ ਅੱਤਵਾਦੀ ਦੀ ਯਾਦ ਦੇ ਵਿੱਚ ਮਹਿਤਾ ਪੁੱਜਣ ਦਾ ਸੁਨੇਹਾ ਦੇ ਦਿੱਤਾ ਜਾ ਰਿਹਾ। ਅਸੀਂ ਇਹ ਪ੍ਰਸ਼ਾਸਨ ਦੇ ਕੋਲ ਪੁਰਜ਼ੋਰ ਮੰਗ ਕਰਦੇ ਹਾਂ, ਜੇ ਅਸੀਂ ਦੋ ਦਿਨ ਦਾ ਸਮਾਂ ਦਿੰਨੇ ਆ, ਜੇ ਇਸ ਅੱਤਵਾਦੀ ਦੇ ਜਰਨੈਲ ਸਿੰਘ ਔਰ ਭਿੰਡਰਾਂਵਾਲੇ ਦੇ, ਜਿਹਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਹਮੇਸ਼ਾ ਖਰਾਬ ਕੀਤਾ ਔਰ ਇਸ ਘੱਲੂਘਾਰੇ ਦੀ ਆੜ ਦੇ ਵਿੱਚ ਹਥਿਆਰਾਂ ਦੇ ਪੰਜਾਬ ਦੇ ਵਿੱਚ ਜ਼ਖੀਰੇ ਫੜੇ ਜਾ ਰਹੇ ਆ ਅੱਤਵਾਦੀਆਂ ਦੇ ਨਾਲ, ਅਸੀਂ ਪ੍ਰਸ਼ਾਸਨ ਨੂੰ ਟਾਈਮ ਦਿੰਨੇ ਆ ਕਿ ਦੋ ਦਿਨ ਦੇ ਵਿੱਚ ਇਹ ਬੋਰਡ ਲਾਏ ਜਾਣ, ਨਹੀਂ ਤਾਂ ਹਿੰਦੂ ਸ਼ਿਵ ਸੈਨਾ ਦੀ ਟੀਮ ਸਾਰੇ ਪੰਜਾਬ ਦੇ ਵਿੱਚੋਂ ਇਹ ਬੋਰਡ ਆਪਣੇ ਹੱਥੀਂ ਉਤਾਰੇਗੀ। ਮੈਂ ਇਹ ਐਲਾਨ ਕਰਦਾ, ਹਿੰਦੂ ਸ਼ਿਵ ਸੈਨਾ ਐਲਾਨ ਕਰਦੀ ਆ, ਜੇ ਪ੍ਰਸ਼ਾਸਨ ਨੇ ਦੋ ਦਿਨ ਦੇ ਅੰਦਰ ਇਸ ਅੱਤਵਾਦੀ ਦੇ ਬੋਰਡ ਨਾ ਲਾਏ ਤੇ ਇਹਨਾਂ ਦੇ ਬੋਰਡ ਅਸੀਂ ਆਪਣੇ ਹੱਥਾਂ ਦੇ ਨਾਲ ਲਾਵਾਂਗੇ ਜੀ।